ਅੰਦਰੋਂ ਜੇ ਕੋਈ ਉਹਦੇ ਨਾਲ ਜੁੜਿਆ, ਅੰਦਰੋਂ ਸਰਬੱਤ ਦਾ ਭਲਾ ਮੰਗਦਾ ਹੈ, ਤੇ ਫਿਰ ਸਾਧ ਸੰਗਤ ਜੀ, ਇਦਾਂ ਦੇ ਬੰਦੇ ਦੇ ਦਰਸ਼ਨ ਕਰਨੇ ਵੀ ਪ੍ਰਮਾਤਮਾ ਦੇ ਦਰਸ਼ਨ ਕਰਨੇ ਨੇ। ਇਦਾਂ ਦੇ ਨੇ ਭਾਈ ਕਨ੍ਹਈਆ ਵਰਗੇ। ਭਾਈ ਕਨ੍ਹਈਆ ਦੀ ਸ਼ਿਕਾਇਤ ਲਾਉਂਦੇ ਨੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਇਹ ਕਿੱਦਾਂ ਦਾ ਤੁਹਾਡਾ ਸਿੱਖ ਹੈ? ਅਸੀਂ ਮਾਰ ਮਾਰ ਕੇ ਦੁਸ਼ਮਣ ਨੂੰ ਘੋੜੇ ਤੋਂ ਥੱਲੇ ਸੁੱਟਦੇ ਆਂ, ਇਹ ਪਾਣੀ ਪਿਲਾਉਂਦਾ ਹੈ। ਉਹ ਪਾਣੀ ਪੀ ਕੇ ਫਿਰ ਸਹੀ ਹੋ ਜਾਂਦੇ ਨੇ, ਫਿਰ ਲੜਦੇ ਨੇ। ਇਹ ਤੇ ਮਦਦ ਹੋ ਗਈ ਨਾ ਦੁਸ਼ਮਣ ਦੀ। ਮਹਾਰਾਜ ਕਹਿੰਦੇ, ਭਾਈ ਕਨ੍ਹਈਆ ਨੂੰ ਬੁਲਾਓ। ਅੰਦਰ ਦੀਆਂ ਗੱਲਾਂ। ਮਹਾਰਾਜ ਕਹਿੰਦੇ, ਕਨ੍ਹਈਆ, ਤੇਰੀ ਕੰਪਲੇਂਟ ਆਈ ਹੈ, ਤੇਰੀ ਸ਼ਿਕਾਇਤ ਆਈ ਹੈ, ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾਉਂਦਾ। ਮਹਾਰਾਜ, ਨਹੀਂ। ਕਹਿੰਦੇ, ਸਿੱਖ ਕਹਿੰਦੇ ਆ, ਸਿੱਖ ਝੂਠ ਬੋਲਦੇ ਨੇ। ਕਹਿੰਦੇ, ਨਹੀਂ। ਤੇ ਫਿਰ ਤੂੰ ਪਾਣੀ ਪਿਲਾਉਂਦਾ ਨਹੀਂ? ਕਹਿੰਦੇ, ਪਿਲਾਉਂਦਾ ਤੇ ਹਾਂ, ਦੁਸ਼ਮਣਾਂ ਨੂੰ ਨਹੀਂ। ਹੈਂ? ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹਿ ਬੇਗਾਨਾ ਸਗਲ ਸੰਗ। ਜੇ ਸੰਗਤ ਵਿੱਚ ਆ ਕੇ ਵੀ ਵੈਰੀ ਦਿਸਦੇ ਰਹੇ, ਨਾਲ ਪ੍ਰਮਾਣ ਆਈ ਜਾਣੇ ਨੇ। ਜੇ ਸੰਗਤ ਵਿੱਚ ਆ ਕੇ ਵੀ ਵੈਰੀ ਦਿਸਦੇ ਰਹੇ, ਫਿਰ ਸੰਗਤ ਦਾ ਕੀ ਫਾਇਦਾ? ਮਹਾਂਪੁਰਸ਼ਾਂ ਕੋਲ ਕੋਈ ਚਲਾ ਗਿਆ, 8, 10, 12 ਸਾਲ ਸੇਵਾ ਕਰਦਾ ਰਿਹਾ, ਬੜੀ ਸੇਵਾ ਕੀਤੀ, ਤੇ ਇੱਕ ਦਿਨ ਆਪਣੇ ਉਸ ਮਹਾਂਪੁਰਖ ਨੂੰ ਕਹਿੰਦਾ, ਬਾਬਾ ਜੀ, ਆਗਿਆ ਦਿਓ, ਪਿੰਡ ਜਾ ਕੇ ਆਉਣਾ। ਕਿਸੇ ਨੇ ਸੁਨੇਹਾ ਦੇ ਦਿੱਤਾ ਉਹਨੂੰ, ਕੋਈ ਸੁਨੇਹਾ ਮਿਲ ਗਿਆ। ਕਹਿੰਦਾ, ਮਹਾਰਾਜ, ਉਹਦੀਆਂ ਅੱਖਾਂ ਲਾਲ ਹੋ ਗਈਆਂ, ਚਿਹਰਾ ਵੀ ਲਾਲ ਹੋ ਗਿਆ। ਜਦੋਂ ਬੰਦੇ ਨੂੰ ਗੁੱਸਾ ਆਉਂਦਾ, ਕ੍ਰੋਧ ਆਉਂਦਾ, ਉਹਦੇ ਚਿਹਰੇ ਤੇ ਪਤਾ ਲੱਗ ਜਾਂਦਾ। ਕਹਿੰਦੇ ਬਈ, ਮਹਾਂਪੁਰਖ ਕਹਿੰਦਾ, ਬਈ ਭਗਤਾ, ਤੇਰਾ ਚਿਹਰਾ ਕੋਈ ਵਧੀਆ ਨਹੀਂ ਲੱਗ ਰਿਹਾ, ਗੁੱਸਾ ਜਿਹਾ ਲੱਗ ਰਿਹਾ, ਕੀ ਗੱਲ ਹੈ? ਇੰਨੇ ਚਿਰ ਦਾ ਤੇ ਪਿੰਡ ਜਾਣ ਦਾ ਤੇਰਾ ਇਰਾਦਾ ਨਹੀਂ ਬਣਿਆ, ਹੁਣ ਕਿਉਂ ਇਰਾਦਾ ਬਣ ਗਿਆ? ਉਹ ਕਹਿੰਦਾ, ਬਾਬਾ ਜੀ, ਮੈਂ ਆਪਣੀ ਪੈਲੀ ਦੇ ਵਿੱਚ ਟਾਹਲੀਆਂ ਲਾਈਆਂ ਸੀ, ਮੇਰੇ ਸ਼ਰੀਕ ਨੇ ਮੇਰੀਆਂ ਟਾਹਲੀਆਂ ਵੱਢ ਸੁੱਟੀਆਂ, ਮੈਂ ਉਹਨੂੰ ਵੱਢਣ ਜਾਣਾ ਹੈ। ਮਹਾਂਪੁਰਸ਼ ਕਹਿੰਦਾ, ਮੁੜ ਕੇ ਨਾ ਆਈਂ, ਨਿਕਲ ਜਾ ਇੱਥੋਂ। ਦੇਸ਼ ਛੋੜ ਪਰਦੇਸੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਜੇ ਤੇਰਾ ਸੇਵਾ ਕਰਕੇ ਵੀ ਮਨ ਟਾਹਲੀਆਂ ਵਿੱਚ ਫਸਿਆ ਰਿਹਾ, ਜੇ ਸੇਵਾ ਸਿਮਰਨ ਕਰਕੇ ਵੀ ਮੈਂ ਮੇਰੀ ਵਿੱਚ ਫਸਿਆ ਰਿਹਾ, ਮੇਰੇ ਤੋਂ ਸਿਆਣਾ ਕੋਈ ਨਹੀਂ, ਮੇਰੇ ਨਾਲੋਂ ਤਕੜਾ ਕੋਈ ਨਹੀਂ, ਮੇਰੇ ਨਾਲੋਂ ਉੱਚੀ ਪਹੁੰਚ ਵਾਲਾ ਕੋਈ ਨਹੀਂ। ਫਿਰ ਜਬੇ ਜਾਣੇ ਮੈਂ ਕਿਛ ਕਰਦਾ, ਤਬ ਲਗ ਗਰਭ ਜੋਨ ਮੈਂ ਫਿਰਦਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਵੀ ਭਾਈ